ਇੱਕ ਇੱਕ ਨੀਲੇ ਰੰਗ ਦੀ ਮਰੂਤੀ ਕਾਰ 'ਚ ਬੈਠੇ ਤਿੰਨ ਖੜਕੂ ਸਿੰਘ ਕਿਸੇ ਦੀ ਉਡੀਕ ਕਰ ਰਹੇ ਹੁੰਦੇ ਆ। ਉਹਨਾਂ ਕੋਲ AK-47 ਰਾਈਫਲਾਂ ਹੁੰਦੀਆਂ। ਇੱਕ ਸ਼ਖਸ ਮੇਜਰ ਜਨਰਲ ਬੀ ਐਨ ਕੁਮਾਰ ਆਪਣੇ ਦਫ਼ਤਰ ਜਾਣ ਲਈ ਸਵੇਰੇ 8:55 ਤੇ ਆਪਣੀ ਐਮਬੈਸਡਰ ਗੱਡੀ 'ਚ ਬਹਿੰਦਾ ਹੈ। ਉਸੇ ਵੇਲੇ ਖੜਕੂ ਸਿੰਘ ਆਪਣੀ ਮਰੂਤੀ ਕਾਰ ਬੀ ਐਨ ਕੁਮਾਰ ਦੀ ਗੱਡੀ ਅੱਗੇ ਲਾ ਕੇ ਉਹਨੂੰ ਰੋਕ ਲੈਂਦੇ ਆ। ਇੱਕ ਸਿੰਘ ਗੱਡੀ ਚੋਂ ਨਿਕਲ ਕੇ ਬੀ ਐਨ ਕੁਮਾਰ ਤੇ ਦਾਬੜ ਤੋੜ ਫਾਇਰਿੰਗ ਕਰ ਦਿੰਦਾ ਹੈ ਮੌਕੇ ਤੇ ਹੀ ਬੀ ਐਨ ਕੁਮਾਰ ਦੀ ਮੌਤ ਹੋ ਜਾਂਦੀ ਹੈ ਤੇ ਖਾੜਕੂ ਸਿੰਘ ਇਸ ਘਟਨਾ ਨੂੰ ਅੰਜਾਮ ਦੇ ਕੇ ਉਥੋਂ ਨਿਕਲ ਜਾਂਦੇ ਆ ਇਹ ਜਿਹੜਾ ਸ਼ਖਸ ਜਿਹਦਾ ਸੋਧਾ ਲਾਇਆ ਗਿਆ ਸੀ ਉਹ ਉਸ ਸਮੇਂ ਪੀਵੀਐਮਬੀ ਯਾਨੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਚੇਅਰਮੈਨ ਸੀਗਾ ਇਹ ਸਾਰੀ ਕਾਰਵਾਈ ਇੱਕ ਬਦਲਾ ਲੈਣ ਲਈ ਕੀਤੀ ਗਈ ਸੀ ਬਾਹਰ ਕੀ ਕਾਰਨ ਸੀਗੇ ਇਸ ਸਾਰੀ ਘਟਨਾ ਪਿੱਛੇ ਦੋਸਤੋ BBMB ਦਾ ਮੇਨ ਕੰਮ ਹੁੰਦਾ ਹੈ ਡੈਮਾਂ, ਝੀਲਾਂ ਤੇ ਇਹਨਾਂ ਤੇ ਬਣੇ ਹੈੱਡਵਰਕਾਂ ਨੂੰ ਮੈਨੇਜ ਕਰਨਾ। ਨਾਲ ਨਾਲ ਬਿਜਲੀ ਉਤਪਾਦਨ ਤੇ ਸਿੰਚਾਈ 'ਚ ਵੀ ਮੇਨ ਰੋਲ ਹੁੰਦਾ ਹੈ ਇਹਨਾਂ ਦਾ। 1988 'ਚ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਵੱਡਾ ਹੜ ਆਇਆ ਸੀ। ਸਰਕਾਰੀ ਅੰਕੜਿਆਂ ਦੇ ਹਿਸਾਬ ਨਾਲ ਤਾਂ ਉਦੋਂ 700 ਮੋਤਾਂ ਹੋਈਆਂ ਤੇ 100 ਦੇ ਨੇੜੇ ਤੇੜੇ ਲੋਕ ਲਾਪਤਾ ਹੋਏ। ਪਰ ਅਸਲ ਅੰਕੜਾ ਇਸ ਤੋਂ ਜ਼ਿਆਦਾ ਦੱਸਿਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ 1500 ਦੇ ਕਰੀਬ ਲੋਕਾਂ ਨੂੰ ਆਪਣੀ ਜਾਨ ਗਵਾਣੀ ਪਈ ਤੇ 500 ਦੇ ਕਰੀਬ ਲੋਕ ਲਾਪਤਾ ਹੋਏ ਹੀ ਉਦੋਂ ਹੁਣੇ ਸਮਿਆਂ 'ਚ ਫਸਲ ਡੁੱਬਣ ਕਰਕੇ 400 ਤੋਂ 500 ਕਰੋੜ ਦਾ ਨੁਕਸਾਨ ਹੋਇਆ ਹੀ ਪੰਜਾਬ ਦਾ ਝੋਨੇ ਦੀ ਫਸਲ ਖੜੀ ਸੀ ਉਦੋਂ ਖੇਤਾਂ 'ਚ ਜਦੋਂ ਹੜ੍ਹ ਆਏ ਸੀ ਸਤੰਬਰ ਦੇ ਮਹੀਨੇ ਆਏ ਹੀ ਉਦੋਂ ਇਹ ਭਿਆਨਕ ਹੜ੍ਹ ਇਹਨਾਂ ਹੜ੍ਹਾਂ ਦੇ ਆਉਂਦਾ ਅਸਲ ਕਾਰਨ ਜਾਣਾਂਗੇ ਅਸੀਂ ਇਸ ਵੀਡੀਓ 'ਚ ਕੀ ਉਸ ਸਮੇਂ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੂੰ ਖੁਸ਼ ਕਰਨਾ ਸੀ ਇਹਨਾਂ ਹੜ੍ਹਾਂ ਦਾ ਮੇਨ ਕਾਰਨ ਜਿਹੜਾ ਇਹ ਪਖੜਾ ਡੈਮ ਹੈ ਇਹ ਚਾਲੂ ਕੀਤਾ ਗਿਆ ਸੀ 1963 ਚ ਇਹਦਾ ਉਦਘਾਟਨ ਕੀਤਾ ਸੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਇਹ ਡੈਮ ਇੱਕ ਐਦਾਂ ਦੇ ਪੁਆਇੰਟ ਤੇ ਬਣਾਇਆ ਗਿਆ ਜਿੱਥੇ ਪਾਣੀ ਦਾ ਫਲੋ ਬਹੁਤ ਜ਼ਿਆਦਾ ਹੈ 1988 ਚ ਇਸ ਡੈਮ ਨੂੰ ਸ਼ੁਰੂ ਹੋਇਆ 25 ਸਾਲ ਪੂਰੇ ਹੋ ਜਾਂਦੇ ਆ ਇਹਦੇ ਰਿਲੇਟਡ 22 ਅਕਤੂਬਰ 1988 ਨੂੰ ਇੱਕ ਸਿਲਵਰ ਜੁਬਲੀ ਸਮਾਗਮ ਕੀਤਾ ਜਾਣਾ ਸੀ ਇਸ ਸਿਲਵਰ ਜੁਬਲੀ ਸਮਾਗਮ ਚ ਰਜੀਵ ਗਾਂਧੀ ਨੇ ਆਉਣਾ ਸੀਗਾ BBMP ਦੇ ਅਫਸਰਾਂ ਨੇ ਸੋਚਿਆ ਕਿ ਜਦੋਂ ਰਜੀਵ ਗਾਂਧੀ ਇਸ ਸਮਾਗਮ ਤੇ ਆਉਣਗੇ ਤਾਂ ਉਹਨਾਂ ਨੂੰ ਜਿਹੜਾ ਇਹ ਡੈਮ ਹੈ ਇਹਨੂੰ ਪੂਰਾ ਨੱਕੋ ਨੱਕ ਭਰ ਕੇ ਦਿਖਾਇਆ ਜਾਵੇ। ਇਹਦੇ ਨਾਲ ਅਸੀਂ ਉਹਨਾਂ ਨੂੰ ਡੈਮ ਦੀ ਕਪੈਸਿਟੀ ਦਿਖਾ ਸਕਾਂਗੇ। ਉਦੋਂ ਡੈਮ ਦਾ ਡੇਂਜਰ ਪੁਆਇੰਟ ਲੈਵਲ ਸੀ 1690 ਫੁੱਟ। ਮਤਲਬ ਜੇ ਪਾਣੀ ਇਸ ਲੈਵਲ ਤੇ ਪਹੁੰਚ ਜਾਂਦਾ ਹੈ ਤਾਂ ਡੈਮ ਖਤਰੇ 'ਚ ਹੈ। ਉਦੋਂ ਕੀ ਕੀਤਾ ਜਾਂਦਾ ਹੈ? ਪੀ ਜੇ ਪਾਣੀ ਦਾ ਲੈਵਲ 1685 ਫੁੱਟ ਤੋਂ ਉੱਤੇ ਜਾਣਾ ਸ਼ੁਰੂ ਹੋ ਜਾਵੇ ਤਾਂ ਡੈਮ ਦੇ ਫਲੱਡ ਗੇਟ ਖੋਲ ਦਿੱਤੇ ਜਾਂਦੇ ਸੀਗੇ ਉਹਨਾਂ ਦਿਨਾਂ 'ਚ 20 ਸਤੰਬਰ ਉਹ ਤਰੀਕ ਮੰਨੀ ਜਾਂਦੀ ਸੀ ਕਿ ਐਨੀ ਤਰੀਕ ਤੱਕ ਡੈਮ 'ਚ ਪਾਣੀ ਵੱਧਦਾ ਰਹਿੰਦਾ ਸੀ ਪਾਣੀ ਡੈਮ 'ਚ ਚੜਦਾ ਰਹਿੰਦਾ ਸੀ ਪਰ ਹੋਇਆ ਕੀ ਕਿ 20 ਸਤੰਬਰ ਤੱਕ ਡੈਮ ਦੇ ਅਧਿਕਾਰੀਆਂ ਨੇ ਡੈਮ 'ਚ 1688 ਫੁੱਟ ਦੇ ਕਰੀਬ ਪਾਣੀ ਭਰਤਾ ਪਰ 22 ਸਤੰਬਰ ਦਾ ਦਿਨ ਆਪਣੇ ਨਾਲ ਇੱਕ ਵੱਡੀ ਤਬਾਈ ਲੈ ਕੇ ਆਇਆ। ਹਿਮਾਚਲ 'ਚ ਬੱਦਲ ਫਟਨੇ ਸ਼ੁਰੂ ਹੋ ਜਾਂਦੇ ਆ ਤੇ ਡੈਮ 'ਚ ਤੇਜ਼ੀ ਨਾਲ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਹੈ। ਹਿਮਾਚਲ 'ਚ ਤਾਂ ਬੱਦਲ ਫਾਟੀ ਰਹੇ ਸੀ ਪੰਜਾਬ 'ਚ ਵੀ ਭਾਰੀ ਮੀਂਹ ਪੈਣੇ ਸ਼ੁਰੂ ਹੋ ਗਏ। ਉਦੋਂ ਸਤੰਬਰ 1988 'ਚ ਮੌਸਮ ਵਿਭਾਗ ਦੇ ਅਨੁਮਾਨ ਮੁਤਾਬਕ 100 ਐਮਐਮ ਬਰਸਾਤ ਹੋਏਗੀ ਪੂਰੇ ਮਹੀਨੇ 'ਚ। ਪਰ ਇਹ ਅਨੁਮਾਨ ਜਮਾਈ ਗਲਤ ਨਿਕਲਿਆ। 22 ਸਤੰਬਰ ਤੋਂ ਲੈ ਕੇ 26 ਸਤੰਬਰ ਤੱਕ 634 mm ਤੋਂ ਲੈ ਕੇ 640 mm ਦੀ ਬਰਸਾਤ ਕੱਲੇ ਪਾਖੜਾ ਵਾਲੇ ਇਲਾਕੇ ਤੇ ਹੋਈ। ਪੌਂਗ ਡੈਮ 'ਚ ਇਸ ਤੋਂ ਵੀ ਜ਼ਿਆਦਾ ਮੀਂਹ ਪਿਆ ਸੀ ਉਦੋਂ। ਉਹ ਵੀ ਨੱਕੋ-ਨੱਕ ਭਰ ਗਿਆ ਸੀ। ਇੱਕ ਮਹੀਨੇ 'ਚ ਜਿੰਨਾ ਅਨੁਮਾਨ ਲਾਇਆ ਹੋਇਆ ਸੀ ਬਰਸਾਤ ਦਾ ਉਸ ਤੋਂ ਕਿਤੇ ਜ਼ਿਆਦਾ ਮੀਂਹ ਪੈ ਚੁੱਕਾ ਸੀ ਇਹਨਾਂ 4 ਦਿਨਾਂ ਦੇ ਵਿੱਚ ਵਿੱਚ। ਪਾਖੜਾ ਡੈਮ 'ਚ ਪਾਣੀ ਦਾ ਲੈਵਲ 1688 ਤੋਂ ਉੱਤੇ ਜਾ ਰਿਹਾ ਸੀ। ਸੋ 26 ਸਤੰਬਰ ਵਾਲੇ ਦਿਨ ਇਸ ਡੈਮ ਦੇ ਫਲੱਡ ਗੇਟ ਖੋਲ ਦਿੱਤੇ ਜਾਂਦੇ ਆ। ਇਕੋ ਟਾਈਮ ਤੇ ਅਲੱਗ-ਅਲੱਗ ਨਹਿਰਾਂ ਦੇ ਜ਼ਰੀਏ ਪਾਣੀ ਛੱਡ ਦਿੱਤਾ ਜਾਂਦਾ ਹੈ। ਪੌਂਗ ਡੈਮ ਦੇ ਫਲੱਡ ਗੇਟ ਵੀ ਖੋਲ ਦਿੱਤੇ ਗਏ। ਇਸ ਤੋਂ ਪਹਿਲਾਂ 1955 ਚ ਸਤਲੁਜ ਦਰਿਆ ਚ ਹੜ੍ਹ ਆਇਆ ਸੀ ਤੇ 1978 ਚ ਰਾਵੀ ਦਰਿਆ ਚ ਫਲੱਡ ਆਏ ਸੀ। ਪਰ 1988 ਦੇ ਇਸ ਫਲੱਡ ਦੇ ਅੱਗੇ ਇਹ ਦੋਨੋਂ ਫਲੱਡ ਕੁਝ ਵੀ ਨਹੀਂ ਸੀਗੇ। ਪੰਜਾਬ ਦੇ ਤਿੰਨੇ ਦਰਿਆ ਰਾਵੀ, ਬਿਆਸ ਤੇ ਸਤਲੁਜ ਓਵਰਫਲੋ ਹੋ ਗਏ। ਮੀਂਹ ਵੀ ਨਹੀਂ ਸੀ ਹਟ ਰਿਹਾ। ਦਰਿਆਵਾਂ ਦਾ ਪਾਣੀ ਰਿਹਾਇਸ਼ੀ ਇਲਾਕਿਆਂ ਵਿੱਚ ਆ ਚੁੱਕਿਆ ਸੀ। ਡੈਮ ਖੁੱਲਣ ਦੇ 45 ਮਿੰਟਾਂ ਚ ਹੀ ਤਬਾਈ ਨੇ ਆਪਣਾ ਭਿਆਨਕ ਰੂਪ ਦਿਖਾਉਣਾ ਸ਼ੁਰੂ ਕਰਤਾ 70 ਤੋਂ 80% ਪੰਜਾਬ ਇਸ ਹੜ੍ਹ ਦੀ ਚਪੇਟ 'ਚ ਆ ਗਿਆ ਜਿਹੜੇ ਦਰਿਆਵਾਂ ਤੋਂ ਦੂਰ ਸੀਗੇ ਪਿੰਡ ਉੱਥੇ ਵੀ 6-6 ਫੁੱਟ ਤੱਕ ਪਾਣੀ ਦਾ ਲੈਵਲ ਸੀਗਾ ਦੱਸਿਆ ਜਾਂਦਾ ਹੈ ਕਿ ਕਈ ਪਿੰਡਾਂ 'ਚ ਤਾਂ 10-10 15-15 ਫੁੱਟ ਤੱਕ ਪਾਣੀ ਆਇਆ ਲੋਕਾਂ ਦੇ ਘਰ ਰੁੜ ਗਏ ਫਸਲਾਂ ਰੁੜ ਗਈਆਂ ਪਸ਼ੂ ਰੁੜ ਗਏ ਇਹ ਸਭ ਕੁਝ ਇੰਨਾ ਛੇਤੀ ਹੋਇਆ ਕਿ ਕਿਸੇ ਨੂੰ ਸੰਭਲਣ ਦਾ ਮੌਕਾ ਹੀ ਨਾ ਮਿਲਿਆ ਇਕ ਤਾਂ ਉਸ ਸਤੰਬਰ ਮਹੀਨੇ ਵਾਸਤੇ ਮੌਸਮ ਵਿਭਾਗ ਦਾ ਮੀਂਹ ਦਾ ਅਨੁਮਾਨ ਵੀ ਸਹੀ ਨਹੀਂ ਸੀ ਤੇ ਡੈਮ ਦੀ ਸਿਲਵਰ ਜੁਬਲੀ ਸਮਾਗਮ ਵਾਸਤੇ ਰਜੀਵ ਗਾਂਧੀ ਨੂੰ ਖੁਸ਼ ਕਰਨ ਲਈ ਡੈਮ 'ਚ ਨੱਕੋ ਨੱਕ 1688 ਫੁੱਟ ਤੱਕ ਪਾਣੀ ਭਰਨਾ ਵੀ ਪੰਜਾਬ ਲਈ ਖਤਰਨਾਕ ਸਾਬਤ ਹੋਇਆ। ਬਿਜਲੀ ਪੈਦਾ ਕਰਨ ਦੇ ਨਾਲ ਨਾਲ ਡੈਮ ਬਣਾਉਣ ਦਾ ਮਕਸਦ ਹੜ੍ਹਾਂ ਤੋਂ ਬਚਾਉਣਾ ਵੀ ਹੁੰਦਾ ਹੈ। ਤਿੰਨ ਤੋਂ ਚਾਰ ਦਿਨ ਤੱਕ ਡੈਮ 'ਚੋਂ ਭਾਰੀ ਮਾਤਰਾ 'ਚ ਪਾਣੀ ਆਉਂਦਾ ਰਿਹਾ। ਬੀਬੀਐਮਬੀ ਦੇ ਅਧਿਕਾਰੀਆਂ ਨੇ ਇਸ ਸਭ ਘਟਨਾ ਲਈ ਮੌਸਮ ਵਿਭਾਗ ਤੇ ਦੋਸ਼ ਲਾਇਆ ਕਿ ਉਹਨਾਂ ਨੇ ਸਾਨੂੰ ਸਹੀ ਜਾਣਕਾਰੀ ਨਹੀਂ ਦਿੱਤੀ ਮੌਸਮ ਦੀ ਜਿਸ ਕਰਕੇ ਭਾਰੀ ਮੀਂਹ ਪੈਣ ਕਰਕੇ ਉਹਨਾਂ ਨੂੰ ਫਲੱਡ ਗੇਟ ਖੋਲਣੇ ਪਏ ਖੈਰ ਡੇਢ ਦੋ ਦਿਨਾਂ ਚ ਪੰਜਾਬ ਦੇ ਬਹੁਤ ਸਾਰੇ ਪਿੰਡ ਇਸ ਪਾਣੀ ਚ ਬਹਿ ਜਾਂਦੇ ਆ 1500 ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ 500 ਦੇ ਕਰੀਬ ਲੋਕ ਲਾਪਤਾ ਹੋ ਜਾਂਦੇ ਆ ਉਸ ਟਾਈਮ ਵੀ ਸਰਕਾਰਾਂ ਨੇ ਕੁਝ ਵੀ ਨਾ ਕੀਤਾ ਕਈ ਦਿਨਾਂ ਤੱਕ ਇਹ ਤਬਾਈ ਚਲਦੀ ਰਹੀ ਡੈਮ ਤੇ ਕੰਮ ਕਰਨ ਵਾਲੇ ਅਧਿਕਾਰੀ ਵੀ ਐਨੇ ਡਰ ਚੁੱਕੇ ਹੈਗੇ ਕਿ ਏਦਾਂ ਲੱਗ ਰਿਹਾ ਸੀ ਕਿ ਡੈਮ ਹੀ ਟੁੱਟ ਜਾਏਗਾ ਅਖੀਰ ਕੌਣ ਸੀ ਇਸ ਭਿਆਨਕ ਤਬਾਈ ਦਾ ਜ਼ਿੰਮੇਵਾਰ ਬਿਨਾਂ ਸ਼ੱਕ BBMB ਹੀ ਇਸ ਘਟਨਾ ਲਈ ਜ਼ਿੰਮੇਵਾਰ ਸੀ ਇਸ ਡੈਮ ਦੇ ਫਲੱਡ ਗੇਟ ਖੁੱਲਣ ਦਾ ਇੱਕ ਹੋਰ ਕਾਰਨ ਜੋ ਲੋਕ ਮੰਨਦੇ ਹਨ ਉਹ ਹੈ ਪੰਜਾਬ ਚੋਂ ਖਾੜਕੂ ਜਥੇਬੰਦੀਆਂ ਨੂੰ ਖਤਮ ਕਰਨਾ ਕਿਉਂਕਿ ਉਹਨਾਂ ਦੇ ਮੇਨ ਟਿਕਾਣੇ ਮੰਡ ਦੇ ਇਲਾਕੇ ਸੇਗੇ ਤੇ ਇਸ ਫਲੱਡ ਨਾਲ ਉਹਨਾਂ ਦੇ ਅਸਲੇ ਨੂੰ ਰੋੜਨਾ ਜਾਂ ਬਰਬਾਦ ਕਰਨਾ ਸਰਕਾਰ ਦਾ ਮਨੋਰਥ ਸੀ ਖੈਰ ਕਾਰਨ ਕੋਈ ਵੀ ਸੀ ਪਰ ਲਗਭਗ ਪੂਰੇ ਪੰਜਾਬ ਨੂੰ ਇਸ ਕਰੋਪੀ ਨੂੰ ਝੇਲਣਾ ਪਿਆ ਇਸ ਤੋਂ ਬਾਅਦ ਪੰਜਾਬ ਚ ਖਾੜਕੂ ਜਥੇਬੰਦੀਆਂ ਬਹੁਤ ਗਰਮ ਹੋ ਚੁੱਕੀਆਂ ਸੀਗੀਆਂ ਇਸ ਪੂਰੀ ਤਵਾਈ ਲਈ BBMP ਤੇ ਉਹਦੀ ਮੈਨੇਜਮੈਂਟ ਨੂੰ ਦੋਸ਼ੀ ਮੰਨਿਆ ਜਾ ਰਿਹਾ ਸੀ ਤੇ ਉਧਰ BBMP ਕਿਸੇ ਤਰੀਕੇ ਆਪਣੇ ਆਪ ਨੂੰ ਇਸ ਝੰਡੜ ਚੋਂ ਕੱਢਣਾ ਚਾਹੁੰਦੀ ਸੀ ਉਹ ਆਪਣੇ ਆਪ ਨੂੰ ਬੇਕਸੂਰ ਸਾਬਤ ਕਰਨ ਚ ਲੱਗੇ। ਉਹਨਾਂ ਨੇ ਇਹ ਦੱਸਿਆ ਹੀ ਨਹੀਂ ਕਿ ਅਸੀਂ ਸਿਲਵਰ ਜੁਬਲੀ ਲਈ 1688 ਫੁੱਟ ਤੱਕ ਡੈਮ 'ਚ ਪਾਣੀ ਭਰ ਰੱਖਿਆ ਸੀ। ਜਾਂਚ ਸ਼ੁਰੂ ਹੁੰਦੀ ਹੈ ਤੇ ਫਿਰ ਇਸ ਪੂਰੇ ਮਾਮਲੇ ਦੀ ਜਿਹੜੀ ਉਹ 22 ਅਕਤੂਬਰ ਨੂੰ ਸਿਲਵਰ ਜੁਬਲੀ ਮਨਾਉਣੀ ਸੀ ਪਖੜਾ ਡੈਮ ਦੀ ਜਿਦੇ 'ਚ ਰਾਜੀਵ ਗਾਂਧੀ ਨੇ ਆਉਣਾ ਸੀ ਉਹ ਸਮਾਗਮ ਵੀ ਕੈਨਸਲ ਕਰ ਦਿੱਤਾ ਗਿਆ। BBMP ਤਾਂ ਉਸ ਟਾਈਮ ਆਪਣੀ ਇੱਜ਼ਤ ਗਵਾ ਹੀ ਚੁੱਕਿਆ ਸੀ। ਪੰਜਾਬ ਅਜੇ ਇਸ ਤਵਾਹੀ ਤੋਂ ਉੱਪਰ ਨਹੀਂ ਸੀ ਪਾਰਿਆ। ਉਦੋਂ ਤੱਕ ਖਾੜਕੂ ਜਥੇਵੰਦੀਆਂ ਨੇ ਬਦਲਾ ਲੈਣ ਬਾਰੇ ਅਜੇ ਕੁਝ ਜ਼ਾਹਿਰ ਨਹੀਂ ਸੀ ਕੀਤਾ ਪਰ ਫਿਰ ਅੱਗੇ ਇੱਕ ਨਵਾਂ ਮੋੜ ਆਂਦਾ ਹੈ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਰਜੀਵ ਗਾਂਧੀ ਖੁਦ BBMP ਦੀ ਜਾਂਚ ਵਿੱਚ ਸ਼ਾਮਲ ਹੁੰਦਾ ਹੈ ਨਵੰਬਰ ਦੇ ਪਹਿਲੇ ਦੂਜੇ ਹਫ਼ਤੇ ਰਜੀਵ ਗਾਂਧੀ ਨੇ ਚੰਡੀਗੜ੍ਹ ਆਉਣਾ ਹੀ ਇਸ ਪੂਰੇ ਮਾਮਲੇ ਦਾ ਜਾਇਜ਼ਾ ਲੈਣ ਉਸ ਤੋਂ ਪਹਿਲਾਂ ਹੀ BBMP ਦੀ ਮੈਨੇਜਮੈਂਟ ਆਪਣੀ ਸਫਾਈ ਦੇਣ ਲਈ ਇੱਕ ਪ੍ਰੈਸ ਕਾਨਫਰੰਸ ਕਰਦੀ ਹੈ ਉਹ ਆਪਣਾ ਪੱਖ ਦਿੰਦੇ ਹੋਏ ਕਹਿੰਦੇ ਆ ਕਿ ਅਸੀਂ ਤਾਂ ਜੀ ਡੈਮ ਨੂੰ ਟੁੱਟਣ ਤੋਂ ਬਚਾਉਣ ਲਈ ਪੂਰੇ ਪੰਜਾਬ ਨੂੰ ਬਚਾਉਣ ਲਈ ਤੇ ਲੱਖਾਂ ਲੋਕਾਂ ਦੀ ਜਾਨਾਂ ਬਚਾਉਣ ਲਈ ਗੇਟ ਖੋਲੇ ਸੀਗੇ ਅਸੀਂ ਪਾਣੀ ਛੱਡ ਕੇ ਕੁਝ ਵੀ ਗਲਤ ਨਹੀਂ ਕੀਤਾ ਉਸ ਪ੍ਰੈਸ ਕਾਨਫਰੰਸ 'ਚ ਬਹੁਤ ਸਾਰੇ ਪੱਤਰਕਾਰ ਆਏ ਬੈਠੇ ਹੀ ਜਿਨ੍ਹਾਂ ਦੇ ਸਾਹਮਣੇ ਬੀਵੀਐਮਬੀ ਦੇ ਚੇਅਰਮੈਨ ਮੇਜਰ ਜਨਰਲ ਬੀ ਐਨ ਕੁਮਾਰ ਇਸ ਸਾਰੀ ਘਟਨਾ ਦੀ ਜ਼ਿੰਮੇਵਾਰੀ ਆਪਣੇ ਸਿਰ ਲੈ ਲੈਂਦੇ ਆ ਅਗਲੇ ਦਿਨ ਅਖਬਾਰਾਂ 'ਚ ਖਬਰ ਛਪਦੀ ਹੈ BBMP ਦੇ ਪੱਖ ਵਿੱਚ ਸਨ ਜ਼ਿਆਦਾਤਰ ਰਿਪੋਰਟਾਂ ਜੋ ਅਖਬਾਰਾਂ ਛਪੀਆਂ ਗਈਆਂ ਜਿਹੜਾ ਸਿਲਵਰ ਜੁਬਲੀ ਵਾਸਤੇ ਡੈਮ 'ਚ ਪਾਣੀ ਭਰਿਆ ਗਿਆ ਹੀ ਉਸ ਗੱਲ ਦੀ ਏਨੀ ਚਰਚਾ ਹੀ ਨਹੀਂ ਹੁੰਦੀ ਪਰ ਨਾਲ ਨਾਲ ਇਹ ਸਵਾਲ ਵੀ ਉੱਠ ਰਹੇ ਸੀ ਕਿ ਬਿਨਾਂ ਕਿਸੇ ਚੇਤਾਵਨੀ ਦੇ ਫਲੱਡ ਗੇਟ ਕਿਉਂ ਖੋਲੇ ਗਏ ਕੀ ਪੰਜਾਬੀਆਂ ਦੇ ਨਾਲ ਕੋਈ ਦੁਸ਼ਮਣੀ ਕੱਢੀ ਗਈ ਸੀ ਪਰ ਅਖਬਾਰਾਂ ਦੀਆਂ ਸੁਰਖੀਆਂ BBMP ਦੇ ਪੱਖ ਵਿੱਚ ਸਨ ਰਾਜੀਵ ਗਾਂਧੀ ਵੱਲੋਂ BBMP ਨੂੰ ਕਲੀਨ ਚਿੱਟ ਦੇਣ ਦੀਆਂ ਖਬਰਾਂ ਛਪ ਜਾਂਦੀਆਂ ਜੋ ਪੰਜਾਬ ਚ ਕਿਸੇ ਨੂੰ ਪੱਛ ਨਹੀਂ ਸੀ ਰਹੀਆਂ ਇਹਨਾਂ ਖਬਰਾਂ ਦੇ ਛਪਣ ਤੋਂ ਇੱਕ ਦਿਨ ਬਾਅਦ ਹੀ ਖਾੜਕੂ ਜਥੇਬੰਦੀਆਂ ਵੱਲੋਂ BBMP ਦੇ ਚੇਅਰਮੈਨ ਨੂੰ ਚੰਡੀਗੜ੍ਹ ਦੇ ਸੈਕਟਰ 35 ਚ BBMP ਭਵਨ ਤੋਂ ਨਿਕਲਦੇ ਸਮੇਂ ਕਤਲ ਕਰ ਦਿੱਤਾ ਜਾਂਦਾ ਹੈ AK47 ਨਾਲ ਕਈ ਰਾਉਂਡ ਚਲਾਈ ਜਾਂਦੇ ਆ ਇਹ ਹੈ 8 ਨਵੰਬਰ 1988 ਦੀ ਇੰਡੀਅਨ ਐਕਸਪ੍ਰੈਸ ਚ ਛਪੀ ਇਸ ਘਟਨਾ ਦੀ ਨਿਊਜ਼ ਖਾੜਕੂ ਜਥੇਬੰਦੀਆਂ ਨੇ ਇਹਨੂੰ ਪੰਜਾਬ ਚ ਹੋਈ ਤਵਾਈ ਦਾ ਬਦਲਾ ਦੱਸਿਆ ਇਸ ਤੋਂ ਬਾਅਦ ਡੈਮ ਦਾ ਜਿਹੜਾ ਖਤਰੇ ਦਾ ਨਿਸ਼ਾਨ ਹੈ ਉਹ 1690 ਤੋਂ ਘਟਾ ਕੇ 1680 ਫੁੱਟ ਕਰ ਦਿੱਤਾ ਗਿਆ। BBMB ਦੀ ਫੁੱਲ ਫਾਰਮ ਹੈ ਪਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਮੈਨੇਜਮੈਂਟ ਹੀ ਉਹਨਾਂ ਦਾ ਮੇਨ ਕੰਮ ਹੈ। ਜੇ ਉਹ ਇਹੀ ਕੰਮ ਨਹੀਂ ਚੱਜ ਨਾਲ ਕਰ ਸਕਦੇ ਤਾਂ ਕੀ ਫਾਇਦਾ? ਹੁਣ ਵੀ 2025 ਚ ਪੰਜਾਬ BBMB ਦੀ ਮਿਸ ਮੈਨੇਜਮੈਂਟ ਦਾ ਨਤੀਜਾ ਭੁਗਤ ਰਿਹਾ ਹੈ। BBMB ਦੇ ਅਧਿਕਾਰੀਆਂ ਤੇ ਇਨਕੁਆਇਰੀ ਹੋਣੀ ਚਾਹੀਦੀ ਹੈ ਪਰ ਕੀ ਫਾਇਦਾ? ਸ਼ਾਇਦ ਫਿਰ ਉਹਨਾਂ ਨੂੰ ਕਲੀਨ ਚੇਟੀ ਮਿਲ ਜੇਗੀ। ਟੁੱਟ ਰਹੇ ਘਰ ਡੋਪਰੀਆਂ ਫਸਲਾਂ ਮਰ ਰਹੇ ਪਸ਼ੂ ਤੇ ਜਾਨਾਂ ਗੁਆ ਰਹੇ ਪੰਜਾਬੀ ਸ਼ਾਇਦ ਇਹਨਾਂ ਲਈ ਇੱਕ ਮਜ਼ਾਕ ਹੀ ਹੈ ਅਗਲੇ ਸਾਲ 2026 ਚ ਸੰਸਥਾਵਾਂ ਤੇ ਜਥੇਬੰਦੀਆਂ ਨੂੰ ਪਹਿਲਾਂ ਹੀ ਤਿਆਰੀ ਕਰ ਲੈਣੀ ਚਾਹੀਦੀ ਹੈ ਇਸ ਆਫਤ ਨਾਲ ਲੜਨ ਦੀ ਬੀਬੀਐਮਬੀ ਤੇ ਪ੍ਰੈਸ਼ਰ ਪਾ ਕੇ ਜੁਲਾਈ ਦੇ ਮਹੀਨੇ ਚ ਹੀ ਨਹਿਰਾਂ ਚ ਥੋੜਾ ਥੋੜਾ ਪਾਣੀ ਛਡਵਾਉਣਾ ਚਾਹੀਦਾ ਹੈ ਕਿਉਂਕਿ ਆਪ ਤਾਂ ਇਸ ਮੈਨੇਜਮੈਂਟ ਨੇ ਕੁਝ ਕਰਨਾ ਨਹੀਂ ਪੰਜਾਬ ਹਮੇਸ਼ਾ ਡਿੱਗ ਕੇ ਉੱਠਦਾ ਹੈ ਤੇ ਉੱਠ ਕੇ ਲੜਦਾ ਹੈ ਤੇ ਲੜਾਈ ਹਮੇਸ਼ਾ ਇਕੱਠੇ ਹੋ ਕੇ ਜਿੱਤੀ ਜਾਂਦੀ ਹੈ ਤੁਹਾਨੂੰ ਕੀ ਲੱਗਦਾ ਹੈ 1988 ਚ ਆਏ ਫਲੱਡ ਲਈ ਕੌਣ ਜ਼ਿੰਮੇਵਾਰ ਸੀ